ਪੈਂਦੀਆਂ ਚਾਰੇ ਪਾਸੇ ਲੇਰਾਂ, ਪੈਂਥਰ ਵਾਂਗੂ ਵੜ ਵੜ ਘੇਰਾ। ਹੁੰਦੇ ਨੇ ਸਰਦਾਰ ਸਵੈਗਰ, ਮੁਜਰਮ ਲੜਦੇ ਬਣ ਬਣ ਬੈਗਰ।
ਅੱਜ ਦੇਖਦੇ ਹਾਂ ਆਪਾਂ ਸੌਂਕੀ ਸਰਦਾਰ, ਜਿੱਥੇ ਸਟਾਰ ਕਾਸਟ ਆ ਰਹੀ ਹੈ, ਬੱਬੂ ਮਾਨ ਇਸ ਥੀਏਟਰ ਦੇ ਵਿੱਚ ਆ ਰਹੇ ਨੇ, ਉਹ ਤੁਹਾਨੂੰ ਦਿਖਾਉਂਦੇ ਆ। ਕਰਦੇ
ਵੇ ਮੈਂ ਚੁੰਨੀ ਲੈ ਲਈ, ਵੇ ਮੈਂ ਚੁੰਨੀ ਲੈ ਲਈ ਜੱਟ ਤੇਰੀ ਪੱਗ ਨਾਲ।
ਦੇਖੋ ਜੀ, ਬੱਬੂ ਮਾਨ ਆ ਰਹੇ ਨੇ। ਬੱਬੂ ਮਾਨ ਦੇ ਜਿਹੜੀ ਫਿਲਮ ਆਈ ਹੈ ਨਵੀਂ ਸੌਂਕੀ ਸਰਦਾਰ, ਉਹਦੀ ਪ੍ਰਮੋਸ਼ਨ ਲਈ ਬਲਰਾਜ ਥੀਏਟਰ ਨਾਭਾ ਦੇ ਵਿੱਚ ਆ ਰਹੇ ਨੇ। ਸਾਹਮਣੇ ਤੁਸੀਂ ਦੇਖ ਰਹੇ ਹੋ ਬਲਰਾਜ ਥੀਏਟਰ ਨਾਭਾ ਤੇ ਕਿੰਨੇ ਜ਼ਿਆਦਾ ਉਹਨਾਂ ਦੇ ਫੈਨਸ ਇਕੱਠੇ ਹੋਏ ਨੇ। ਟਰੱਕਾਂ ਦੇ ਵਿੱਚ ਵੀ ਉਹਨਾਂ ਦੇ ਫੈਨਸ ਆਏ ਨੇ, ਕਿਉਂਕਿ ਇੱਥੇ ਬੱਬੂ ਮਾਨ ਦੀ ਸੌਂਕੀ ਸਰਦਾਰ ਫਿਲਮ ਦੀ ਪੂਰੀ ਸਟਾਰ ਕਾਸਟ ਆ ਰਹੀ ਹੈ। ਦੇਖੋ ਟਰੱਕ ਆ ਗਏ ਪਹਿਲਾਂ। ਲਓ ਜੀ, ਸਾਹਮਣੇ ਜਿਹੜੇ ਤੁਸੀਂ ਟਰੱਕ ਦੇਖ ਰਹੇ ਹੋ, ਇਹ ਬੱਬੂ ਮਾਨ ਦੇ ਫੈਨ ਨੇ, ਜਿਹੜੇ ਬੱਬੂ ਮਾਨ ਦੀ ਫਿਲਮ ਸੌਂਕੀ ਸਰਦਾਰ ਦੇਖਣ ਆਏ ਨੇ। ਸਾਨੂੰ ਐਮਐਲਏ ਸਾਹਿਬ ਨੇ ਵੀ ਦੱਸਿਆ ਕਿ ਇਹ ਉਹਨਾਂ ਦੇ ਫੈਨ ਨੇ ਜਿਹੜੇ ਟਰੱਕਾਂ ਦੇ ਵਿੱਚ ਚੜ੍ਹ ਚੜ੍ਹ ਕੇ ਸੌਂਕੀ ਸਰਦਾਰ ਦੇਖਣ ਆਏ ਨੇ। ਬੱਬੂ ਮਾਨ ਦੇ ਬਹੁਤ ਹੀ ਕੱਟੜ ਫੈਨ ਨੇ। ਦੇਖੋ ਤੁਸੀਂ ਇਵੈਂਟ ਦੇਖੋ, ਬਲਰਾਜ ਥੀਏਟਰ ਨਾਭਾ ਦੀਆਂ ਰੌਣਕਾਂ, ਕਿੰਨੇ ਜ਼ਿਆਦਾ ਫੈਨ ਜਿਹੜੇ ਇਸ ਸਟਾਰ ਕਾਸਟ ਨੂੰ ਦੇਖਣ ਆਏ ਨੇ, ਜਿਹੜੀ ਫਿਲਮ ਸੌਂਕੀ ਸਰਦਾਰ। ਨੂੰ ਪਹਿਲਾਂ ਦੱਸਿਆ ਵੀ ਸਟਾਰ ਕਾਸਟ ਬੱਬੂ ਮਾਨ ਦੇ ਫੈਨ ਨਾਲ ਫੋਟੋਆਂ ਲੈ ਲੈ ਕੇ ਟਰੱਕਾਂ ਦੇ ਵਿੱਚ ਆਏ ਨੇ ਫਿਲਮ ਦੇਖਣ ਲਈ। ਦੇਖੋ ਜੀ, ਇਹ ਤੁਸੀਂ ਫਿਲਮ ਦਾ ਜਿਹੜਾ ਪੋਸਟਰ ਦੇਖ ਰਹੇ ਹੋ, ਜਿਹਦੇ ਵਿੱਚ ਸਾਰੀ ਸਟਾਰ ਕਾਸਟ ਦਿਖਾਈ ਦੇ ਰਹੀ ਹੈ। ਇਹ ਬੱਬੂ ਮਾਨ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ।
ਜਿੰਦਾਬਾਦ, ਬੱਬੂ ਮਾਨ ਜਿੰਦਾਬਾਦ।
ਦੇਖੋ ਤੁਸੀਂ ਕੱਟੜ ਫੈਨ ਬੱਬੂ ਮਾਨ ਦੇ। ਦੇਖੋ ਜੀ, ਬੱਬੂ ਮਾਨ ਦੇ ਫੈਨ, ਛੋਟੇ ਛੋਟੇ ਬੱਚੇ ਵੀ ਦੇਖੋ ਤੁਸੀਂ।
ਬੱਬੂ ਮਾਨ ਜਿੰਦਾਬਾਦ, ਹਮੇਸ਼ਾ ਜਿੰਦਾਬਾਦ ਹੈ, ਜਿੰਦਾਬਾਦ ਰਹੇਗਾ, ਜਿੰਦਾਬਾਦ। ਸਾਰਿਆਂ ਨੂੰ ਹਮੇਸ਼ਾ ਪੰਜਾਬ ਵਾਸਤੇ ਸੋਚਦਾ, ਪੰਜਾਬ ਵਾਸਤੇ ਕਹਿੰਦਾ, ਪੰਜਾਬ ਵਾਸਤੇ ਕਰਦਾ, ਕੋਈ ਉਹ ਨਹੀਂ ਹੈ ਕਰਦਾ ਹੈਗਾ।
ਹਾਂ
ਪੰਜਾਬ ਵਾਸਤੇ ਸੋਚਦਾ, ਪੰਜਾਬ ਵਾਸਤੇ ਕਰਦਾ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੱਬੂ ਮਾਨ ਬਾਰੇ? ਹਾਂਜੀ, ਬੱਬੂ ਮਾਨ ਬਾਰੇ ਕੀ ਕਹਿਣਾ ਚਾਹੁੰਦੇ ਹੋ? ਦੇਖੋ ਜੀ, ਉਹਨਾਂ ਦੇ ਕੱਟੜ ਫੈਨ ਦੇਖੋ ਤੁਸੀਂ, ਹੱਥਾਂ ਦੇ ਉੱਪਰ, ਬਾਹਾਂ ਦੇ ਉੱਪਰ ਵੀ ਬੱਬੂ ਮਾਨ ਦੀਆਂ ਫੋਟੋਆਂ ਛਪਵਾਈਆਂ ਨੇ। ਤੇ ਤੁਸੀਂ ਕਿੰਨਾ ਕੁ ਪਿਆਰ ਕਰਦੇ ਹੋ ਬੱਬੂ ਮਾਨ ਨੂੰ?
ਬਾਈ ਨੂੰ ਬਹੁਤ ਪਿਆਰ ਕਰਦੇ ਜੀ, ਬਾਈ ਸਾਡਾ ਪਰਿਵਾਰਕ ਮੈਂਬਰ ਹੈ ਜੀ ਇੱਕ। ਬਾਈ ਵਾਸਤੇ ਜਾਨ ਵੀ ਹਾਜ਼ਰ ਹੈ ਜੀ, ਜਾਂ ਮਰਜ਼ੀ ਮੰਗ ਲੇ।
ਓਕੇ, ਵਾਹ, ਠੀਕ ਹੈ ਜੀ। ਹੋਰ ਕਿਹੜੇ ਕਿਹੜੇ ਕੱਟੜ ਫੈਨ ਨੇ?
ਜੋ ਮਰਜ਼ੀ ਕਹਿ ਦਈਏ, ਖਬਰ ਤਾਂ ਤੂੰ ਖਿਲਾਫ ਹੀ ਲਾਉਣੀ ਆ। ਜੋ ਮਰਜ਼ੀ ਕਹਿ ਲੈ, ਖਬਰ ਤਾਂ ਖਿਲਾਫ ਹੀ ਲੱਗਦੀ ਉਹਦੇ।
ਬੱਬੂ ਮਾਨ ਦਾ ਦੋ ਸੌ ਦੇਖ ਲੈ, ਇੱਕ ਹੋਰ ਦੇਖਣਾ ਹੀ ਹੋਣਾ।
ਬਸ
ਬਹੁਤ ਵਧੀਆ ਮੂਵੀ ਆ, ਬਹੁਤ ਸਿਰੇ।
ਆਜਾ।
ਬੱਬੂ ਮਾਨ ਦੇ ਗਾਣੇ ਬਹੁਤ ਵਧੀਆ ਹੁੰਦੇ ਨੇ ਜੀ।
ਹਾਂਜੀ, ਬਹੁਤ ਪਿਆਰ ਕਰਦੇ ਹੋ, Very good.
ਹਾਂ ਜੀ।
ਅੱਛਾ, ਕੋਈ ਨਾ, ਆ ਦਿਖਾ ਤਨਵੀਰ। ਦੇਖੋ ਜੀ, ਆ ਵੀਰ ਨੇ ਵੀ ਆਪਣੀ ਬਾਂਹ ਦੇ ਉੱਪਰ ਬੱਬੂ ਮਾਨ ਦੇ ਕੱਟੜ ਫੈਨ ਹੋਣ ਦਾ ਸਬੂਤ ਹੈ ਇਹ। ਇਹਨਾਂ ਨੇ ਵੀ ਬੱਬੂ ਮਾਨ ਦੀ ਜਿਹੜੀ ਤਸਵੀਰ ਆਪਣੀ ਬਾਂਹ ਦੇ ਉੱਪਰ ਛਪਵਾਈ ਹੈ। ਇਹ ਵੀ ਅੱਜ ਇਸ ਇਵੈਂਟ ਦੇ ਵਿੱਚ ਸ਼ਾਮਲ ਹੋਏ ਨੇ।
ਦੀ ਰਜ਼ਾ ਚ ਰਹਿਣਾ, ਚਿਹਰਾ ਹਰ ਪਲ ਤੱਕਦਾ ਏ। ਇੱਕ ਮਾੜੇ ਦੇ ਨਾਲ ਖੜਨਾ, ਦੂਜਾ ਸ਼ੌਂਕ ਹਥਿਆਰਾਂ ਦਾ। ਦੁਨੀਆ ਤੇ।
ਜੀ ਸਮਾਨ ਦੀ ਗੌਰ ਕਰ, ਪਿੱਛੇ ਹੋ ਜਾ ਤੂੰ ਤਾਂ। ਮਾਈਕ
ਉਹ ਕਿੱਥੇ ਆਪਣਾ ਆੜੀ, ਕਿੱਥੇ ਟੋਪੀ ਵਾਲਾ?
ਦੇਖੀ ਵੀਰੇ।
ਫੜੋ ਇੱਧਰ, ਫੜੋ ਯਾਰ, ਇੱਧਰ ਹੋ, ਇੱਧਰ ਹੋ ਯਾਰ, ਫੜੋ ਯਾਰ, ਧੱਕਾ ਨਾ ਮਾਰੋ। ਉਹ ਪਿੱਛੇ ਰਹੋ ਯਾਰ ਮਾੜਾ ਮੋਟਾ ਪਲੀਜ਼। ਉਹ ਯਾਰ ਪਿੱਛੇ ਖੜ ਜਾਓ ਯਾਰ, ਉਹ ਪੜੇ ਲਿਖੇ ਬੰਦੇ, ਪਲੀਜ਼ ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ।
ਪੈਰ ਮਿੱਧਰ ਜਾਣਗੇ, ਹੋਰ ਕੁਝ ਨਹੀਂ ਬਣਨਾ ਤੇਰਾ।
ਪਿੱਛੇ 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 ਪਿੱਛੇ
ਓ ਇੱਧਰ ਹੋ ਜਾਓ ਭਾਈ।
ਦੋਸਤੋ, ਪਿੱਛੇ ਹੋ ਜਾਓ। ਲੈ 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 ਸੈਲਫੀਆਂ ਲਿਓ ਬਾਅਦ ਦੇ ਵਿੱਚ। ਰੁਕ ਜਾਓ ਹਜੇ, ਅੱਗੇ ਆ ਕੇ ਸੈਲਫੀਆਂ ਲਾਉਣੀਆਂ, ਕੋਈ ਗੱਲ ਨਹੀਂ, ਲੈ ਲਿਓ। ਰੁਕ ਜਾਓ ਪਲੀਜ਼, ਹਜੇ ਰੁਕ ਜਾਓ,
ਮੈਂ ਖੁਦ ਬਾਉਂਸਰ ਯਾਰ, ਤੂੰ ਵੀ ਨਹੀਂ ਕਰਾਉਣ ਦਿੰਦਾ।
ਧੱਕਾ ਨਾ ਮਾਰੋ।
ਹੁਣ ਧੱਕੇ ਨਾਲ ਹੋ ਗਈ ਹੋ ਗਈ।
ਮੇਰਾ ਭਰਾ ਵਿੱਚ।
ਮੈਂ ਖੁਦ ਬਾਉਂਸਰ ਯਾਰ। ਹੋਰ
ਆਜੋ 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 ਵੀਰੇ, ਆਜੋ ਆਜੋ।
ਕੋਈ ਨਹੀਂ।
ਆ ਜਾ ਮੇਰੇ ਨਾਲ। ਹਾਂ ਹਾਂ, ਪਹਿਲਾਂ ਵਾ ਆ ਜਾ,
Babbu Maan
ਸਾਂਭ ਕੇ ਰੱਖੋ, bag ਵੀ ਸਾਂਭ ਕੇ ਰੱਖੀ।
love you Bhai, love you, love you ਜੀ।
ਆਪਣੇ ਉਧਰ ਤੇ ਕੋਈ ਨਹੀਂ, ਆਪਾਂ ਹੋਰੀ ਬੈਠੇ ਜੀ।
ਚਲੋ ਵੀ ਚਲੋ ਮੁੰਡਿਓ।
ਉਹ ਬਾਈ ਜਿਹੜੇ ਜਿਹੜੇ ਆਏ ਨੇ ਉਰੇ ਬੱਬੂ ਮਾਨ ਦੇ ਫੈਨ ਵਾਲੇ, ਹੱਥ ਖੜਾ ਕਰੋ। ਦੇਖੋ ਜੀ ਬੱਬੂ ਮਾਨ ਦੇ ਫੈਨ, ਇਹ ਵੀ ਕਿਵੇਂ, ਇਹ ਕਿਹਦੀ ਤਸਵੀਰ ਬਣੀ ਹੈ ਜੀ? ਹਰੀ ਸਿੰਘ ਨਲਵਾ, ਦੇਖੋ ਸਰਦਾਰ। ਹਾਂਜੀ, ਓਕੇ ਵੀਰ ਜੀ, ਤੁਸੀਂ ਕੀ ਬਣਾਇਆ? ਓਕੇ, ਹੋਰ ਕੋਈ ਟੈਟੂਇਸਟ ਬਾਈ ਚਾਨਣੇ ਚ ਦਿਖਾਓ। ਵਾਹ, ਕੀ ਬਾਤ ਹੈ। ਲਓ ਜੀ, ਇਹ ਆਡੀ ਬੰਦ ਦੇ ਵਿੱਚ ਦੇਖੋ ਤੁਸੀਂ ਕਿੰਨਾ ਰਸ ਪਿਆ ਬੱਬੂ ਮਾਨ ਦੇ ਫੈਨਸ ਦਾ, ਤੇ ਹੁਣ ਉਹ ਬਾਹਰ ਜਾ ਰਹੇ ਨੇ। ਦੇਖੋ ਤੁਸੀਂ ਕਿਵੇਂ ਭੀੜਾਂ ਲੱਗੀਆਂ ਨੇ ਮੋਬਾਈਲਾਂ ਵਾਲਿਆਂ ਦੀਆਂ, ਫੋਟੋਆਂ ਖਿੱਚਣ ਵਾਲਿਆਂ ਦੀਆਂ। ਇਹ ਫਿਲਮ ਪੌਜ਼ ਕੀਤੀ ਹੈ ਫਿਲਹਾਲ।
ਲਓ ਜੀ।
ਵੀਰੇ, ਵੀਰੇ, ਇੱਕ ਮਿੰਟ ਵੀਰੇ, ਇੱਕ ਮਿੰਟ ਚ ਕਰਾ ਦੂੰ ਵੀਰੇ, ਵੀਰੇ, ਇੱਕ ਮਿੰਟ ਤੰਗ ਨਹੀਂ ਆ ਜਾ, ਆ ਜਾ ਵੀਰੇ, ਆ ਜਾ।
ਕਿੱਦਾਂ, ਠੀਕ ਹੈ? ਹਾਂਜੀ, ਬੱਬੂ ਮਾਨ ਦੀ ਫਿਲਮ ਦੇਖ ਕੇ ਆਏ ਹੋ, ਕੀ ਰਿਵਿਊ?
ਬਹੁਤ ਵਧੀਆ ਲੱਗਿਆ, ਉਹਨਾਂ ਦੀ ਫਿਲਮ ਬਹੁਤ ਜ਼ਬਰਦਸਤ ਸੀ।
ਹਾਂਜੀ, ਤੁਸੀਂ?
ਸੋਹਣੀ ਲੱਗੀ, ਵਧੀਆ ਸੀ ਮੈਸੇਜ।
ਬਹੁਤ ਵਧੀਆ ਸੀ ਵੀਰੇ, ਬਹੁਤ ਵਧੀਆ, ਤੁਸੀਂ ਵੀ ਸਾਰੇ ਦੇਖੋ।
ਹਾਂਜੀ ਵੀਰ ਜੀ। ਵਧੀਆ ਲੱਗੀ ਵੀਰੇ ਪੂਰਾ। ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ? ਵਧੀਆ ਲੱਗੀ ਫਿਲਮ। ਕਿਵੇਂ, ਕਿਸ ਸਬਜੈਕਟ ਨੂੰ?
ਸਾਰੇ ਵੱਧ ਤੋਂ ਵੱਧ।
ਨਹੀਂ ਵੀ ਤੁਹਾਨੂੰ ਕਿਸ ਗੱਲੋਂ ਵਧੀਆ ਲੱਗੀ ਫਿਲਮ ਇਹ, ਮੈਮ ਦੱਸ ਕੇ ਜਾਏ।
ਨਾ ਬਣੋ ਆਪਣੇ ਭਾਈਆਂ ਨਾਲ ਕਦੇ। ਇਹ ਫਿਲਮ ਦਾ ਇੱਕ ਮੈਸੇਜ ਸੀਗਾ ਵੀ ਪਰਿਵਾਰ ਨਾਲ ਦੇਖਣ ਵਾਲੀ ਫਿਲਮਾਂ ਬਹੁਤ ਵਧੀਆ।
ਠੀਕ ਹੈ, ਪਰਿਵਾਰ ਨਾਲ ਬਣਾ ਕੇ ਰੱਖੋ ਨਾ।
ਹਾਂ, ਪਰਿਵਾਰ ਨਾਲ ਬਣਾ।
ਹਾਂ।
ਤੇ ਇੱਕ ਗੱਲ, ਪਿਆਰ ਪੁਰਜ ਨਾ ਪਾਓ ਪਰਿਵਾਰ ਦੇ।
ਹਾਂਜੀ ਵੀਰ ਜੀ, ਬਹੁਤ ਸੋਹਣੀ ਫਿਲਮ ਲੱਗੀ, ਬਹੁਤ ਵਧੀਆ ਮੈਸੇਜ ਦਿੱਤਾ ਹੈਗਾ ਸਾਨੂੰ, ਬਹੁਤ ਸੋਹਣਾ ਲੱਗਾ।
ਸਰ ਜੀ, ਸਾਨੂੰ ਬਲੈਕਮੇਲ ਨਹੀਂ ਕਰਨਾ ਚਾਹੀਦਾ।
ਵਾਹ, ਠੀਕ ਹੈ ਜੀ।
ਬਹੁਤ ਵਧੀਆ ਮੂਵੀ ਹੈ ਜੀ।
ਹਾਂਜੀ ਵੀਰ ਜੀ, ਬਹੁਤ ਵਧੀਆ ਜੀ।
ਬਹੁਤ ਵਧੀਆ, ਧੰਨਵਾਦ ਜੀ, ਬਹੁਤ ਬਹੁਤ।
ਠੀਕ ਹੈ, ਠੀਕ ਹੈ ਜੀ। ਇਹ ਵੀ ਬੱਬੂ ਮਾਨ ਦੇ ਫੈਨ ਨੇ, ਮਤਲਬ ਕੱਟੜ। ਇਹਨਾਂ ਨੇ ਕੋਈ ਇਵੈਂਟ ਕੀਤਾ ਸੀ ਬੱਬੂ ਮਾਨ ਦੇ ਸ਼ੋਅ ਦੇ ਵਿੱਚ, ਉਹਦੇ ਬਾਰੇ ਦੱਸਣਗੇ। ਤੁਸੀਂ ਵੀ ਆ ਜਾਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਅ, ਬਾਈ ਦੀ ਸੋਚ ਦੇ ਫੈਨ ਆਪਾਂ ਪੂਰੇ।
ਹਾਂਜੀ।
ਤੇ ਇੱਕ ਬੀਚ ਦਿੜਬੇ ਵਾਲਾ ਸ਼ੋਅ ਹੋਇਆ ਸੀਗਾ ਤੇ ਉਹਦੇ 'ਚ ਆਪਾਂ ਪੂਰੀ ਮਤਲਬ ਪੂਰਾ ਸੋਸ਼ਲ ਮੀਡੀਆ ਤੇ ਤੇ ਰੋਜ਼ਾਨਾ ਸਪੋਕਸਮੈਨ ਤੇ ਵੀ ਕਾਫੀ ਵਾਇਰਲ ਹੋਈ ਸੀ ਵੀਡੀਓ।
ਅੱਛਾ
ਤੇ ਉੱਪਰ ਚੜ ਗਏ ਸੀਗੇ ਪੂਰੇ ਸਫੈਦੇ ਦੇ ਐਂ ਟਾਕ ਦੇ ਤੇ ਬਾਈ ਨੇ ਕਮੈਂਟ ਵੀ ਕਰਿਆ ਸੀਗਾ ਮੈਨੂੰ।
ਲਾਹਿਆ ਦੀ ਥੱਲੇ ਫਿਰ ਬਾਈ
ਤੇ ਕਾਫੀ ਵੀਡੀਓ ਸੀ ਹਾਂਜੀ ਹਾਂਜੀ, ਜ਼ਰੂਰ।
ਸਫੈਦੇ ਤੇ ਚੜ੍ਹ ਕੇ ਦੇਖ ਰਹੇ ਤੇ ਤੁਸੀਂ show। ਠੀਕ ਹੈ, ਠੀਕ ਹੈ। ਬਹੁਤ ਕੱਟੜ ਫੈਨ ਨੇ ਜੀ ਸਾਰੇ, ਦੇਖੋ।
ਬਾਈ, ਪੂਰੇ ਪੂਰੇ ਸਪੋਰਟ।